ਵੀਡੀਓ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਲੋ ਜੀ, ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਤੁਹਾਡੇ ਨਾਲ ਉਸ ਦੀ ਵੀਡੀਓ ਨੂੰ ਸਾਂਝੀ ਕਰਦੇ ਹਾਂ। ਇਹ ਜੋ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਜੀ ਆਪਣਾ, ਤੇ ਕੀ ਜੋ ਆਪਾਂ ਫਰੰਟ ਪੱਲੇ ਦੇ ਆਪਾਂ ਸੂਟ ਦੇ ਉੱਪਰ ਲੈਸਸ ਲਗਾਉਣੇ ਆ ਆਹ ਵਾਲੀ ਚੀਜ਼ ਤੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਨਵੀਂ ਵੀਡੀਓ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਵਾਲੀ ਵੀਡੀਓ ਆਪਣੇ ਲਈ ਬਹੁਤ ਵਧੀਆ ਸਪੈਸ਼ਲ ਹੈ ਜੀ, ਜੋ ਅੱਜ ਕੱਲ੍ਹ ਸੂਟਾਂ ਦਾ ਟਰੈਂਡ ਚੱਲ ਰਿਹਾ ਕਿ ਜੋ ਆਪਾਂ ਫਰੰਟ ਪੱਲੇ ਤੇ ਆਪਾਂ ਕਲੀਆਂ ਬਣਾ ਕੇ ਜਾਂ ਬਿਨਾਂ ਕਲੀਆਂ ਤੋਂ ਆਪਾਂ ਜੋ ਲੈਸ ਜੁਆਇੰਟ ਲਾਉਣੇ ਆ ਇੱਥੇ, ਉਸ ਤੋਂ ਸਭ ਤੋਂ ਸੌਖਾ ਤਰੀਕਾ ਜੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਸਭ ਤੋਂ ਸੌਖਾ, ਤੇ ਜਿਸ ਵਿੱਚ ਤੁਹਾਨੂੰ ਜ਼ਿਆਦਾ ਕੋਈ ਮਾਰਕਿੰਗ ਵਗੈਰਾ ਕਰਨ ਦੀ ਲੋੜ ਨਹੀਂ ਹੈਗੀ। ਤੇ ਦੇਖੋ ਜੀ, ਆਪਾਂ ਨੇ ਸੂਟ ਟਰਾਈ ਕਰ ਲਿਆ ਤੇ ਆਲਰੇਡੀ ਇਸ ਦਾ ਜੋ ਆਪਾਂ ਨੈਕ ਬਣਾ ਰੱਖਿਆ ਤੇ ਪਲੇਟਸ ਵੀ ਪਾ ਰੱਖੀਆਂ ਨੇ ਆਪਾਂ ਨੇ, ਤੇ ਬਾਕੀ ਇਸ ਦੀ ਮਾਰਕਿੰਗ ਆ ਜੋ ਤੇ ਫਿਟਿੰਗ ਦੀ ਮਾਰਕਿੰਗ ਵੀ ਆਪਾਂ ਨੇ ਕਰ ਰੱਖੀ ਆ। ਤੇ ਇਸ ਦੇ ਉੱਪਰ ਆਪਾਂ ਨੇ ਲਾਉਣੀ ਆ ਜੀ ਵਾਈਟ ਕਲਰ ਦੀ ਇਹ ਜਿਗ ਜੈਗ ਵਾਲੀ ਲੈਸ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹਦਾ ਲਾਉਣ ਦਾ ਸਭ ਤੋਂ ਤਰੀਕਾ ਪਹਿਲਾਂ ਕਿਹੜਾ ਵਾ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਜੋ ਤੀਰੇ ਦਾ ਆਪਾਂ ਇੱਥੋਂ ਇਹ ਵਾਲੀ ਚੀਜ਼ ਦਾ ਆਪਾਂ ਹਾਫ ਕਰ ਲੈਂਦੇ ਹੁੰਦੇ ਆ, ਠੀਕ ਹੈ ਜੀ। ਤੇ ਇਸ ਵਿੱਚ ਮੈਂ ਹਾਫ ਨਹੀਂ ਕੀਤਾ ਕਿਉਂਕਿ ਤੇ ਜੋ ਸੂਟ ਦਾ ਘੇਰਾ ਸੀ ਤੁਹਾਨੂੰ ਦਿਖਾ ਦਿੰਦੇ ਆ, ਤੇ ਸੂਟ ਦਾ ਘੇਰਾ ਜ਼ਿਆਦਾ ਸੀਗਾ, ਤੇ ਇਸ ਕਰਕੇ ਜਦੋਂ ਆਪਾਂ ਇਹ ਵਾਲੀ ਚੀਜ਼ ਦਾ ਹਾਫ ਕਰਦੇ ਹਾਂ ਤਾਂ ਇਹ ਵਾਲੀ ਜੋ ਆਪਾਂ ਲੈਸ ਇੱਥੋਂ ਸਟਾਰਟ ਕਰਦੇ ਹਾਂ ਤਾਂ ਇਸ ਦੀ ਜੋ ਇਹ ਵਾਲੀ ਚੌੜਾਈ ਆ ਲੈਸਾਂ ਦੀ ਤੇ ਜ਼ਿਆਦਾ ਦੂਰ ਚਲੀ ਜਾਊਗੀ। ਤੇ ਇਹ ਵਾਲੀ ਲੈਸ ਤਾਂ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਤੇ ਇਸ ਤੋਂ ਆਪਾਂ ਨੇ ਦੋ ਇੰਚ ਦੇ ਗੈਪ ਨਾਲ ਨਿਸ਼ਾਨ ਲਾਏ ਨੇ ਜੀ, ਦੋਨਾਂ ਪਾਸਿਓਂ ਦੋ ਦੋ ਇੰਚ ਦੇ ਨਿਸ਼ਾਨ ਲਗਾਏ ਨੇ। ਤੇ ਜੋ ਆਪਣੀ ਪਲੇਟ ਦੇ ਨਿਸ਼ਾਨ ਨੇ ਇਹਦੇ ਬਿਲਕੁਲ ਨਾਲ ਆਪਣੇ ਇੱਕ ਇੰਚ ਦਾ ਗੈਪ ਛੱਡ ਕੇ ਆਪਣੇ ਇੱਥੋਂ ਸਿੱਧਾ ਆਪਾਂ ਨੇ ਜੋ ਮਾਰਕਿੰਗ ਕਰ ਲਈ ਹੈ, ਦੇਖੋ ਸਿੱਧੀ ਮਾਰਕਿੰਗ ਆਪਾਂ ਨੇ ਕਰ ਲਈ ਹੈ। ਤੇ ਬਹੁਤ ਵਾਰੀ ਆਪਾਂ ਦੇਖਦੇ ਹਾਂ ਕਿ ਆਪਾਂ ਆਹ ਵਾਲੇ ਜੋ ਮਾਰਕਿੰਗ ਕਰਦੇ ਹਾਂ ਲੈਸਾਂ ਲੈਸ ਦੀ ਜਾਂ ਪਾਈਪਿੰਗ ਲਗਾਉਣ ਦੀ, ਤੇ ਇੱਥੇ ਆ ਕੇ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਮੇਨ ਪ੍ਰੋਬਲਮ ਆਪਣੀ ਕੀ ਆਉਂਦੀ ਹੈ ਜੀ, ਕਿਉਂਕਿ ਇਹ ਸੂਟ ਮੇਰਾ ਪੁੱਠੇ ਪਾਸੇ ਰੱਖਿਆ ਹੋਇਆ ਤੇ ਤਾਂ ਕਰਕੇ ਆਪਾਂ ਇਸ ਦੇ ਮਾਰਕਿੰਗ ਕੀਤੀ ਹੈ। ਤੇ ਜਦੋਂ ਆਪਾਂ ਸੂਟ ਨੂੰ ਆਪਾਂ ਸਿੱਧਾ ਪਾਸਾ ਕਰਦੇ ਹਾਂ, ਦੇਖੋ ਸਿੱਧੇ ਪਾਸੇ ਜੋ ਆਪਾਂ ਨੇ ਮਾਰਕਿੰਗ ਕਰਦੇ ਹਾਂ ਤੇ ਕਈ ਵਾਰੀ ਆਪਣੇ ਜੋ ਮਾਰਕਾਂ ਵਾਲਾ ਰੰਗ ਹੁੰਦਾ ਨਾ ਚਾਕ ਤੇ ਉਹ ਸੂਟ ਤੋਂ ਲਹਿੰਦਾ ਨਹੀਂ ਹੈਗਾ, ਤੇ ਆਪਾਂ ਇੱਥੇ ਆ ਕੇ ਆਪਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ ਕਿ ਆਪਾਂ ਨੇ ਜੋ ਲੈਸ ਦੀ ਆਪਣੇ ਮਾਰਕਿੰਗ ਕੀਤੀ ਸੀਗੀ ਤੇ ਆਪਾਂ ਨੂੰ ਉਹ ਸਿੱਧੇ ਪਾਸੇ ਕਈ ਵਾਰ ਦੇਖੋ ਦਿਖਦੀ ਨਹੀਂ ਹੈਗੀ, ਤੇ ਕਈ ਵਾਰ ਕੱਪੜਾ ਪਤਲਾ ਹੁੰਦਾ ਤਾਂ ਆਪਾਂ ਨੂੰ ਦੂਜੇ ਪਾਸੇ ਨਿਸ਼ਾਨ ਨੇ ਜੋ ਆਸਾਨੀ ਨਾਲ ਦਿਖ ਜਾਂਦੇ ਨੇ। ਤੇ ਇਹ ਵਾਲਾ ਜੋ ਕੱਪੜਾ ਕਾਟਨ ਦਾ ਤੇ ਇਸ ਦੇ ਜੋ ਨਿਸ਼ਾਨ ਨੇ ਇਹ ਪਰਲੇ ਪਾਸੇ ਆਪਣੇ ਫਰੰਟ ਪੱਲੇ ਦੇ ਦਿਖ ਨਹੀਂ ਰਹੇ। ਹੁਣ ਸਭ ਤੋਂ ਪਹਿਲਾਂ ਨਾ ਆਪਣੇ ਕੀ ਕਰਨਾ ਜੀ, ਇਸ ਦੀ ਜੋ ਆਪਣੇ ਪਹਿਲਾਂ ਮਾਰਕਿੰਗ ਕੀਤੀ ਹੋਈ ਹੈ ਇਹ ਤੁਹਾਨੂੰ ਦਿਖਾਉਣ ਵਾਸਤੇ ਹੈ ਜੀ, ਵੈਸੇ ਮੈਂ ਇਸ ਦੇ ਉੱਪਰ ਪਹਿਲਾਂ ਪ੍ਰੈਸ ਕਰ ਲਈ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਜੋ ਮਾਰਕਿੰਗ ਕੀਤੀ ਸੀਗੀ ਬੈਕ ਪੱਲੇ ਦੇ, ਦੇਖੋ ਜੋ ਆਪਾਂ ਨੇ ਮਾਰਕਿੰਗ ਦੇ ਨਿਸ਼ਾਨ ਲਾਏ ਸੀ ਜਿੱਥੇ ਆਪਾਂ ਨੇ ਲੈਸ ਵਗੈਰਾ ਜਾਂ ਲਗਾਉਣੀ ਆ, ਲੈਸ ਪਾਈਪਿੰਗ ਕੁਛ ਵੀ ਲਗਾਉਣੀ ਆ, ਉਸਦੀ ਆਪਾਂ ਬਿਲਕੁਲ ਕਰੀਜ਼ ਦੇ ਹਿਸਾਬ ਨਾਲ ਇਸ ਨੂੰ ਆਪਾਂ ਜਿੱਥੇ ਮਾਰਕਿੰਗ ਕੀਤੀ ਸੀ ਤੇ ਉਸ 'ਤੇ ਆਪਾਂ ਨਾ ਹਲਕੀ ਜਿਹੀ ਜੋ ਪ੍ਰੈਸ ਦੇ ਨਾਲ ਆਪਾਂ ਇਸ ਦੇ ਕਰੀਜ਼ ਬਣਾ ਲਾਂਗੇ।
ਦੇਖੋ ਜੀ, ਆਪਾਂ ਨੇ ਜੋ ਨਿਸ਼ਾਨ ਲਗਾਇਆ ਸੀਗਾ, ਉਹ ਆਪਾਂ ਨੇ ਇਹ ਸੂਟ ਦਾ ਪੁੱਠਾ ਪਾਸਾ, ਪੁੱਠੇ ਪਾਸੇ ਹੀ ਆਪਾਂ ਨੇ ਮਾਰਕਿੰਗ ਕੀਤੀ ਆ ਤੇ ਪੁੱਠੇ ਪਾਸੇ ਹੀ ਆਪਾਂ ਕਰੀਜ਼ ਬਣਾ ਲੈਣੀ ਆ। ਇੱਦਾਂ ਹੀ ਜੋ ਆਪਣੀ ਦੂਜੀ ਵਾਰੀ ਆ ਨਿਸ਼ਾਨ ਲਗਾਇਆ ਹੋਇਆ, ਉਹਦੀ ਵੀ ਆਪਾਂ ਨੇ ਇੱਦਾਂ ਹੀ ਕਰੀਜ਼ ਬਣਾਉਣੀ ਆ। ਤੇ ਜਦੋਂ ਉਸ ਨੂੰ ਆਪਾਂ ਹੁਣ ਇਸ ਤੋਂ ਬਾਅਦ ਜੀ ਆਪਾਂ ਨੇ ਦੇਖੋ ਸੂਟ ਨੂੰ ਸਿੱਧਾ ਕਰ ਲਿਆ ਤੇ ਜੋ ਆਪਾਂ ਨੇ ਦੇਖੋ ਮਾਰਕਿੰਗ ਕੀਤੀ ਸੀਗੀ, ਉੱਥੇ ਆਪਾਂ ਨੇ ਪ੍ਰੈਸ ਕੀਤੀ ਸੀ ਪੁੱਠੇ ਪਾਸੇ। ਤੁਹਾਨੂੰ ਦਿਖ ਰਿਹਾ ਉਹ ਜੋ ਆਪਾਂ ਨੇ ਬੈਕ ਪੱਲੇ ਦੇ ਨਿਸ਼ਾਨ ਕਰਕੇ ਆਪਾਂ ਨੇ ਉੱਥੇ ਪ੍ਰੈਸ ਕੀਤੀ ਸੀ, ਕਰੀਜ਼ ਬਣਾਈ ਸੀਗੀ। ਦੇਖੋ, ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਪਹਿਲੀ ਜੋ ਆਪਾਂ ਨੇ ਕਰੀਜ਼ ਤਿਆਰ ਕਰ ਲਈ ਹੈ ਲੈਸ ਲਗਾਉਣਾ ਦੀ, ਦੇਖੋ ਇਹ ਵਾਲੀ ਜੋ ਕਰੀਜ਼ ਦਿਖ ਰਹੀ ਹੈ ਆਪਾਂ ਨੂੰ, ਤੇ ਇਹਦੀ ਜੋ ਆਪਣੀ ਕਰੀਜ਼ ਪੂਰੀ ਫਿਨਿਸ਼ਿੰਗ ਦੇ ਨਾਲ ਦੇਖੋ ਆਪਣੇ ਆਪ ਕਿੰਨੀ ਸੋਹਣੀ ਸਫਾਈ ਨਾਲ ਇਹ ਆਪਣੇ ਉੱਪਰ ਨੂੰ ਉੱਠ ਰਹੀ ਹੈ। ਤੇ ਨਾ ਹੀ ਆਪਾਂ ਨੂੰ ਇੱਥੇ ਹੁਣ ਕੋਈ ਮਾਰਕਿੰਗ ਕਰਨ ਦੀ ਲੋੜ ਆ, ਕੋਈ ਨਿਸ਼ਾਨ ਕੁਛ ਵੀ ਲਗਾਉਣ ਦੀ ਲੋੜ ਨਹੀਂ। ਤੇ ਜੋ ਆਪਣੀ ਕਰੀਜ਼ ਬਣ ਕੇ ਤਿਆਰ ਹੋਈ ਹੈ, ਤੇ ਆਪਾਂ ਇਸ ਕਰੀਜ਼ ਦੇ ਉੱਪਰ ਜੋ ਆਪਾਂ ਨੇ ਕੋਈ ਵੀ ਲੈਸ ਜਾਂ ਕੋਈ ਪਾਈਪਿੰਗ ਕੁਛ ਵੀ ਆਪਾਂ ਨੇ ਲਗਾਉਣਾ, ਜਿਵੇਂ ਕਿ ਦੇਖੋ ਆ ਮੈਨੇ ਇਹ ਵਾਲੀ ਲੈਸ ਲਗਾਉਣੀ ਆ, ਤੇ ਇਸ ਦੇ ਉੱਪਰ ਆਪਾਂ ਆਸਾਨੀ ਨਾਲ ਲਗਾ ਸਕਦੇ ਹਾਂ। ਇਸੇ ਤਰ੍ਹਾਂ ਜੀ ਆਪਾਂ ਜੋ ਦੂਜੀ ਕਰੀਜ਼ ਹੈ, ਤੇ ਆਲਰੇਡੀ ਪਹਿਲਾਂ ਮੈਂਨੇ ਕਰੀਜ਼ਾਂ ਬਣਾਈਆਂ ਹੋਈਆਂ ਸੀਗੀਆਂ, ਤੇ ਤੁਹਾਨੂੰ ਦੱਸਣ ਵਾਸਤੇ ਮੈਂ ਇਹ ਵਾਲੀ ਦੁਬਾਰਾ ਤੋਂ ਤੁਹਾਨੂੰ ਦੱਸਿਆ ਵਾ। ਦੇਖੋ, ਇਹ ਵਾਲੀ ਕਰੀਜ਼ ਵੀ ਆਪਣੀ ਜੋ ਬਣ ਕੇ ਤਿਆਰ ਹੋ ਗਈ ਹੈ। ਆ ਲਓ ਜੀ, ਇਹ ਵਾਲੀ ਆਪਾਂ ਨੇ ਪ੍ਰੈਸ ਚੰਗੀ ਤਰ੍ਹਾਂ ਕਰਕੇ ਜੋ ਕਰੀਜ਼ ਆਪਣੀ ਇਕੁਅਲ ਦੋਨੇ ਆਪਣੇ ਬਰਾਬਰ ਤਿਆਰ ਹੋ ਗਈਆਂ ਨੇ। ਤੇ ਹੁਣ ਆਪਾਂ ਨੂੰ ਇਹਦੇ ਉੱਪਰ ਕੋਈ ਚੀਜ਼ ਦੀ ਇੱਦਾਂ ਦੀ ਕਰਨ ਦੀ ਲੋੜ ਨਹੀਂ ਹੈਗੀ, ਤੇ ਉਹ ਆਪਣਾ ਸੂਟ ਹੈ ਉਹ ਪ੍ਰੋਪਰ ਵਧੀਆ ਸਾਫ਼ ਹੀ ਰਹੂਗਾ। ਤੇ ਬਹੁਤ ਵਾਰੀ ਦੇਖਦੇ ਹਾਂ ਉੱਪਰ ਆਪਣੇ ਲੈਸ ਜੋ ਲਗਾ ਲਈ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਇਸ ਨੂੰ ਲਗਾਇਆ ਵਾ, ਤੇ ਕੋਈ ਇਸ ਦੇ ਆਪਾਂ ਨੇ ਮਾਰਕਿੰਗ ਨਹੀਂ ਕੀਤੀ, ਕੋਈ ਚਾਕ ਦਾ ਦਾਗ ਨਹੀਂ ਆਊਗਾ, ਤੇ ਸੂਟ ਜੋ ਤੁਹਾਡਾ ਬਿਲਕੁਲ ਨਵੇਂ ਤਰ੍ਹਾਂ ਦੀ ਰਹੂਗਾ। ਤੇ ਇੱਦਾਂ ਦੇ ਆਪਾਂ ਜੋ ਲੈਸ ਲਗਾਉਣੇ ਆ, ਤੇ ਸੂਟ ਦੀ ਜੋ ਫਿਨਿਸ਼ਿੰਗ ਆ ਬਹੁਤ ਵਧੀਆ ਆਉਂਦੀ ਆ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਸਭ ਤੋਂ ਸੌਖਾ ਤਰੀਕਾ ਜੀ ਇਹ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਸੰਦ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।